ਪਿੰਡ ਪੰਡੋਰੀ ਖਾਸ ਨੇੜੇ ਨਕੋਦਰ ਸਰਕਾਰੀ ਹਾਈ ਸਕੂਲ ਵਿਖੇ ਸਾਲਾਨਾ ਇਨਾਮ ਵੰਡ ਸਮਾਗਮ ਮੱਲੀ ਵੈਲਫੇਅਰ ਸੁਸਾਇਟੀ ਪੰਡੋਰੀ ਖਾਸ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ, ਉਪਰੰਤ ਰਾਗੀ ਜਥੇ ਵੱਲੋਂ ਕੀਰਤਨ ਕੀਤਾ ਗਿਆ। ਇਸ ਮੌਕੇ ਪੜ੍ਹਾਈ ਵਿੱਚ ਅਵੱਲ ਰਹੇ ਬੱਚਿਆਂ ਨੂੰ ਮੋਹਤਬਾਰ ਵਿਅਕਤੀਆਂ ਨੇ ਸਨਮਾਨਿਤ ਕੀਤਾ। ਇਸ ਤੋਂ ਇਲਾਵਾ ਕੇਨਰਾ ਬੈਂਕ ਵੱਲੋਂ ਬੱਚਿਆਂ ਨੂੰ ਸਕਾਲਰਸ਼ਿਪ ਸਕੀਮ ਤਹਿਤ ਨਗਦ ਰਾਸ਼ੀ ਭੇਟ ਕੀਤੀ ਗਈ। ਇਸ ਮੌਕੇ ਸਕੂਲ ਦੀ ਬਿਲਡਿੰਗ ਲਈ ਵਿਸ਼ੇਸ਼ ਯੋਗਦਾਨ ਸੁਖਰਾਮ ਚਮਦਿਲ, ਮੈਡਮ ਸੰਤੋਸ਼ ਕੁਮਾਰੀ ਚਮਦਿਲ ਵੱਲੋਂ 1 ਲੱਖ ਰੁਪਏ, ਸੱਸਾ ਗੁਰਿੰਦਰ ਸਿੰਘ ਸੰਧੂ ਹਾਈਵੇ ਕੰਪਨੀ 11,000, ਦਰਸ਼ਨ ਸਿੰਘ 50,000 ਰੁਪਏ ਦਿੱਤੇ ਗਏ। ਇਸ ਮੌਕੇ ਸਰਪੰਚ ਚਰਨਜੀਤ ਕੌਰ, ਡਾਕਟਰ ਪਰਸ਼ੋਤਮ ਕੁਮਾਰ, ਗੁਰਦਾਸ ਮੱਲੀ, ਪਲਵਿੰਦਰ ਸਿੰਘ ਪੰਡੋਰੀ, ਗੁਰਮੁਖ ਸਿੰਘ ਸੰਧੂ, ਅਜੀਤ ਸਿੰਘ ਮੱਟੂ, ਸੁਰਜੀਤ ਸਿੰਘ ਖਾਲਸਾ ਆਦਿ ਹਾਜ਼ਰ ਸਨ। ਰਿਪੋਰਟ ਸੁਰਿੰਦਰ ਛਾਬੜਾ, ਸੀਨੀਅਰ ਪੱਤਰਕਾਰ, ਮਹਿਤਪੁਰ।
ਜਿਹੜਾ ਇਹ ਮਾਤਾ ਦੇ ਮੰਦਰ ਸਵਾਈ ਦੇ ਪੈਸੇ ਲੈਂਦਾ।
ਆਪਣੀ ਦੇ ਰਾਸ, ਖਾਤ ਪੀਤ ਵਰਤੈ ਅਨੰਦ ਉਲਾਸ। ਆਪਣੀ ਮਹਾਨ ਗਜ ਬਾਹਰ ਸਾਹੂ ਲੈ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ।
ਤੇਰੇ ਘਰ ਬੈਸੋ ਹਰ ਜਨ ਪਿਆਰ।
ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਤ। ਅਸ਼ਟਪਦੀ।
ਦੀ ਬਸਤਾ ਉਹਦਾ ਖੋਲ ਕੇ, ਉਹਦੀ ਕਾਪੀ ਖੋਲ ਕੇ ਆਪ ਵੀ ਦੇਖਣੀ ਪੈਣੀ ਆ ਕਿ ਕਾਟੇ ਵੱਜੇ ਆ ਕਿ ਠੀਕੇ ਵੱਜੇ। ਜੇ ਕੋਈ ਬੰਦਾ ਨਹੀਂ ਪੜ੍ਹਿਆ ਲਿਖਿਆ, ਕਮ ਸੇ ਕਮ ਇਹਦੇ ਤੋਂ ਤਾਂ ਸਮਝ ਲੱਗ ਜਾਂਦੀ ਆ ਵੀ ਇੰਨੇ ਮਹੀਨੇ ਹੋ ਗਏ।
ਦਇਆਲ ਨ ਕਬਹੂੰ ਚੂਰੀਐ ਸਤਿਗੁਰ।
ਭਲੀ ਸੋ ਕਰਨੀ ਸੁਭਾ ਧਨਵੰਤ, ਹਿਰਦੈ ਬਸੈ ਪੂਰਨ ਗੁਰਮੰਤ। ਸਾਧ ਸੰਗ ਪ੍ਰਭ ਦੇਵ ਨਿਵਾਸ, ਸਰਬ ਸੁਖ ਨਾਨਕ ਪ੍ਰਗਾਸ। ਸ਼ਲੋਕ।
ਦਾ ਪੂਰੀਐ ਸਤਿਗੁਰ ਹੋ।
ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਨ।
ਬਾਦਸ਼ਾਹ ਸਤਿਗੁਰ ਹੋਏ, ਸਤਿਗੁਰ ਦਿਆਲ ਸਤਿਗੁਰ ਹੋਏ ਦਿਆਲ ਤਾਂ ਪੂਰੀਐ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ।
ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਵਿੱਦਿਆ ਦਾ ਮੰਦਰ ਆਉਂਦੇ ਤਾ ਉਮਰ ਤੱਕ ਹਰੇਕ ਬੱਚੇ ਦੇ ਗਿਆਨ ਦੀ ਜੋਤ ਨੂੰ ਜਗਾਉਂਦਾ ਰਹੇ। ਉਹ ਬੱਚਾ ਸਾਡੇ ਸਕੂਲ ਦਾ, ਅਧਿਆਪਕਾਂ ਦਾ, ਆਪਣੇ ਮਾਤਾ ਪਿਤਾ ਦਾ, ਪਿੰਡ ਦਾ।
ਰਾਜ ਜੋਬਨ ਧਨ ਮਹਾਲ, ਮਿਥਿਆ ਕਾਮ ਕ੍ਰੋਧ ਬਿਕਰਾਲ, ਮਿਥਿਆ ਰਾਜ ਹਸਤੀ ਅਸੁਰ ਰਸਤਾ, ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ।
ਦਰ ਸੁਣੀ ਪੁਕਾਰ, ਤਾਂ ਦਰ ਸੁਣੀ।
ਦੀਨ ਦਿਆਲ ਭਗਤ ਵਤਸਲ ਸਦਾ ਕਿਰਪਾਲ, ਅਨਾਥ ਅਨਾਥ ਗੋਬਿੰਦ ਗੋਪਾਲ, ਸਰਬ ਘਟ ਕਰਤ ਪ੍ਰਤਪਾਲ।
ਆਦਿ ਪੁਰਖ ਕਾਰਨ ਕਰਤਾ। ਸੇਵਕ ਜਨ ਮਾਨੈ ਪਰਤਖ ਗੁਰੂ ਨਿਸਤਾਰ। ਅੰਮ੍ਰਿਤ ਵੇਲੇ ਬੋਲਿਆ ਬਬੀਹਾ, ਅੰਮ੍ਰਿਤ ਵੇਲੇ।
ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ।
ਦੀਨ ਦਿਆਲ ਭਗਤ ਵਤਸਲ ਸਦਾ ਕਿਰਪਾਲ, ਅਨਾਥ ਅਨਾਥ ਗੋਬਿੰਦ ਗੋਪਾਲ, ਸਰਬ ਘਟ ਕਰਤ ਪ੍ਰਤਪਾਲ।
ਆਦਿ ਪੁਰਖ ਕਾਰਨ ਕਰਤਾ।
ਨਹੀਂ ਖੋਵੈ, ਬਹੁਰ ਉਸ ਕਾ ਵਿਸ਼ਵਾਸ ਨ ਹੋਵੈ। ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗੁਣ ਕਰੈ ਨਿਹਾਲ। ਨਾਨਕ ਸਾਹਿਬ ਸਦਾ ਦਿਆਲ। ਅਨਿਕ ਭਾਂਤ ਮਾਇਆ ਕੇ ਝੂਠੈ ਲਾਲਚ ਲਗ ਕੈ ਨਹਿ ਮਰਨ ਪਛਾਨਾ। ਅਜ ਹੂੰ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾ।
ਬਬੀਹਾ ਅੰਮ੍ਰਿਤ ਵੇਲੇ ਬੋਲਿਆ ਬਬੀਹਾ ਅੰਮ੍ਰਿਤ ਵੇਲੇ।
ਧਨਾਸਰੀ ਮਹੱਲਾ ਚੌਥਾ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਜੋ ਦਿਸੈ ਸੋ ਚਾਲਨਹਾਰ, ਲਪਟ ਰਹਿਓ ਤੇ ਅੰਧ ਅੰਧਾਰ। ਬਟਾਊ ਸੋ ਜੋ ਲਾਵੈ ਦੇਹ, ਤਾ ਕੋ ਹਾਥ ਨ ਆਵੈ ਕੇਹ। ਮਨ ਹਰਿ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ।
ਬੰਧਨ ਕਾਟ ਮੁਕਤ ਜਨ ਭਇਆ, ਜਨਮ ਮਰਨ ਪਰਮ ਗੈ ਸੁਣੀ ਸਰਧਾ ਸਭ ਪੂਰੀ ਤਬ ਰਹਿ ਸਤਸੰਗ ਹਜੂਰੀ। ਤਿਸ ਕਾ ਸੰਤ ਨ ਲਿਆ ਮਿਲਾਏ, ਨਾਨਕ ਭਗਤੀ ਨਾਮ ਸਮਾਏ। ਸੋ ਕਿਉ ਬਿਸਰੈ ਜਖਾਂ ਦਾ ਭਾਨੈ, ਸੋ ਕਿਉ ਬਿਸਰੈ ਜਗ ਕੀਆ ਜਾਣੈ। ਸੋ ਕਿਉ ਬਿਸਰੈ ਜਿਨ ਸਭ ਕੁਛ ਦੀਆ, ਸੋ ਕਿਉ ਬਿਸਰੈ ਜਿ ਜੀਵਨ ਜੀਆ। ਸੋ ਕਿਉ ਬਿਸਰੈ ਜਗਤ ਮਹਿ ਰਾਖੈ, ਗੁਰ ਪ੍ਰਸਾਦ ਕਿਉ ਪਰ ਲਾਖੈ। ਸੋ ਕਿਉ
ਆਤਮ ਨਹੀਂ ਦਰਵੈ, ਹਰ ਦਰਗਹਿ ਕੋ ਕੈਸੇ ਗਵੈ। ਆਪਸ ਕੋ ਜੋ ਭਲਾ ਕਹਾਵੈ, ਤਿਸ ਹੈ ਭਲਾਈ ਨਿਕਟ ਨ ਆਵੈ। ਸਰਬ ਕੀ ਰੇਨ ਜਾ ਕਾ ਮਨ ਹੋਏ, ਕਹੋ ਨਾਨਕ ਤਾ ਕੀ ਨਿਰਮਲ ਸੋਏ। ਜਬ ਲਗ ਜਾਣੈ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਇ। ਜਬ
ਦੇ ਕਰ ਹੱਥ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ।
ਮਹਾਰਾਜ ਜੀ ਹਜ਼ੂਰੀ ਵਿੱਚ ਬੈਠੇ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਹੁਤ ਬਹੁਤ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਹਾਂ ਕਿ ਟਾਈਮ ਸਿਰ ਸ੍ਰੀ ਸੁਖਮਨੀ ਸਾਹਿਬ ਦੇ ਭੋਗ ਪਾ ਗਏ ਹਨ। ਉਸ ਤੋਂ ਉਪਰੰਤ ਨਿਰਵਿਘਨ ਕੀਰਤਨ ਸਮਾਪਤ ਹੋਇਆ ਜੀ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਬਹੁਤ ਬਹੁਤ ਕੋਟੀ ਕੋਟ ਧੰਨਵਾਦ ਹੈ ਜੀ। ਉਸ ਤੋਂ ਬਾਅਦ ਮੈਂ ਸਾਰੀਆਂ ਆਈਆਂ ਸੰਗਤਾਂ ਦਾ, ਜੋ ਕਿ ਨਵੇਂ ਪਿੰਡੋਂ, ਪੰਡੋਰੀ ਤੋਂ ਸੰਗਤਾਂ, ਸਰਪੰਚ ਸਾਹਿਬ, ਸਾਬਕਾ ਸਰਪੰਚ, ਹੋਰ ਪਤਵੰਤੇ ਸੱਜਣ, ਸਾਡੇ ਬੈਂਕ ਮੈਨੇਜਰ, ਸਾਡੇ ਹੋਰ ਸਕੂਲ ਦੇ ਜੋ ਟੀਚਰ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਦਾ ਜੋ ਮੁੱਦਾ ਹੈ, ਆਪਾਂ ਸਕੂਲ ਦੇ ਬਹੁਪੱਖੀ ਵਿਕਾਸ ਵਾਸਤੇ ਇਕੱਠੇ ਹੋਏ ਹਾਂ ਜੀ। ਆਪਾਂ ਸਾਰਿਆਂ ਨੇ ਸਕੂਲ ਦਾ ਬਹੁਪੱਖੀ ਵਿਕਾਸ ਕਰਨਾ ਹੈ ਜੀ। ਆਪਣਾ ਸਕੂਲ 1970 ਵਿੱਚ ਚਾਲੂ ਹੋਇਆ। 1980 ਵਿੱਚ ਇਹ ਅਪਗ੍ਰੇਡ ਹੋ ਕੇ ਹਾਈ ਸਕੂਲ ਬਣਿਆ ਹੈ ਜੀ। 45 ਸਾਲ ਹੋ ਗਏ ਆਪਣੇ ਸਕੂਲ ਨੂੰ ਅਪਗ੍ਰੇਡ ਹੋਏ ਨੂੰ, ਪਰ ਉਸ ਤੋਂ ਬਾਅਦ ਆਪਣੇ ਸਕੂਲ ਨੇ ਕੋਈ ਵੀ ਤਰੱਕੀ ਨਹੀਂ ਕੀਤੀ। ਆਪਾਂ ਬਹੁਤ ਆਪਣੇ ਪਿੰਡ ਦੇ ਬਹੁਤ ਸੂਝਵਾਨ ਬੰਦੇ ਹੈ। ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ, ਆਪਾਂ ਸਕੂਲ ਵੱਲ ਧਿਆਨ ਦੇਈਏ। ਆਪਾਂ ਸਾਰੇ ਹੀ ਇਸ ਸਕੂਲ ਵਿੱਚ ਪੜ੍ਹੇ ਹਾਂ, ਕਿਉਂ ਨਾ ਆਪਾਂ ਇਸ ਸਕੂਲ ਵੱਲ ਧਿਆਨ ਦੇ ਕੇ ਇਹਨੂੰ ਤਰੱਕੀ ਦੇ ਰਾਹ ਦੇ ਦੇਈਏ, ਕਿਉਂਕਿ ਜਿਸ ਵੀ ਦੇਸ਼ ਦੀ ਨੌਜਵਾਨ ਪੀੜ੍ਹੀ ਪੜ੍ਹੀ ਹੈ, ਉਹ ਹੀ ਤਰੱਕੀ ਕਰਦੀ ਹੈ। ਇਸੇ ਤਰ੍ਹਾਂ ਜੇ ਆਪਣੇ ਪਿੰਡ ਦੇ ਨਿਆਣੇ ਨੌਜਵਾਨ ਪੜ੍ਹਨਗੇ ਤਾਂ ਆਪਣੇ ਪਿੰਡ ਦੀ ਤਰੱਕੀ ਹੋਊਗੀ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨਗੇ ਜੀ। ਤੇ ਕੋ ਸੰਗਤ ਦਾ ਸਾਰੇ ਕਹਿੰਦੇ ਸੰਗਤ ਵਿੱਚ ਬਹੁਤ ਤਾਕਤ ਹੈ ਜੀ। ਸੰਗਤ ਇੱਕ ਸਮੁੰਦਰ ਦੀ ਤਰ੍ਹਾਂ ਹੈ। ਜੇ ਸਮੁੰਦਰ ਵਿੱਚੋਂ ਕੁਛ ਕੱਢ ਲਈਏ ਤੇ ਉਹਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜੇ ਸਮੁੰਦਰ ਵਿੱਚ ਇੱਕ ਪਾਣੀ ਦਾ ਆਪਾਂ ਤਿਪਕਾ ਵੀ ਪਾ ਦਈਏ, ਕਿਣਕਾ ਪਾ ਦਈਏ, ਤਾਂ ਉਹ ਵੀ ਸਮੁੰਦਰ ਦਾ ਹਿੱਸਾ ਹੋਣ ਲੱਗ ਪੈਂਦਾ ਹੈ, ਉਹ ਵੀ ਸਮੁੰਦਰ ਬਣ ਜਾਂਦਾ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਆਪਾਂ ਸਕੂਲ ਦੀ ਬਿਲਡਿੰਗ ਵੱਲ ਜੋ ਬਹੁਤ ਕੰਡੀਸ਼ਨ ਵਧੀਆ ਨਹੀਂ ਹੈ, ਉਸ ਵੱਲ ਧਿਆਨ ਦੇਈਏ। ਇਸ ਦੀ ਪਹਿਲ ਅਸੀਂ ਮੱਲੀ ਵੈਲਫੇਅਰ ਸੁਸਾਇਟੀ ਵੱਲੋਂ ਮੋਹਰੀ ਹੋ ਕੇ ਕਰਦੇ ਹਾਂ, ਪਰ ਸਾਨੂੰ ਪਿੰਡ ਦੀ ਸਹਿਯੋਗ ਦੀ, ਸੂਝਵਾਨ ਬੰਦਿਆਂ ਦੀ ਬਹੁਤ ਲੋੜ ਹੈ, ਉਹਨਾਂ ਨੂੰ ਸਾਨੂੰ ਬਹੁਤ ਜ਼ਰੂਰਤ ਹੈ ਜੀ। ਇਸੇ ਪੜਾਅ ਨੂੰ ਅੱਗੇ ਵਧਾਉਂਦੇ ਹੋਏ ਸਾਡੀ ਛੋਟੀ ਭੈਣ ਸੰਤੋਸ਼ ਕੁਮਾਰੀ ਅਤੇ ਸੁਖਰਾਮ ਚੰਦਰ, ਉਹਨਾਂ ਨੇ 1 ਲੱਖ ਰੁਪਈਆ ਭੇਟ ਕੀਤਾ ਹੈ ਜੀ, ਜੋ ਸਕੂਲ ਦੀ ਬਿਲਡਿੰਗ ਵਾਸਤੇ ਹੈ ਜੀ। ਦਰਸ਼ਨ ਸਿੰਘ ਜੀ, ਜੋ ਆਪਾਂ ਪਿਆਰ ਨਾਲ ਫੌਜੀ ਸਾਹਿਬ ਜੀ ਕਹਿੰਦੇ ਹੈ, ਉਹਨਾਂ ਨੇ ਕੁੜੀਆਂ ਲਈ ਟੋਇਲਟ ਬਣਾਉਣ ਲਈ, ਨਵੀਂ ਟੋਇਲਟ ਬਣਾਉਣ ਲਈ।
ਦਾ ਪਿੰਡ ਦੀਆਂ ਮੋਹਤਬਰ ਸ਼ਖਸੀਅਤਾਂ ਜਿਨ੍ਹਾਂ ਨੇ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢਿਆ, ਗੁਰੂ ਪਾਤਸ਼ਾਹ ਦੇ ਅੱਜ ਆਪਾਂ ਲੜ ਜੁੜ ਕੇ ਬੈਠੇ ਹਾਂ। ਬਹੁਤ ਹੀ ਪਵਿੱਤਰ ਘੜੀ ਹੈ ਕਿ ਜਿੱਥੇ ਸਾਡੇ ਲਈ ਖਾਸ ਕਰਕੇ ਸਾਡੇ ਮੁੱਖ ਅਧਿਆਪਕ ਜੀ, ਸਾਡਾ ਪੂਰਾ ਸਟਾਫ, ਸਾਡੇ ਸਾਰੇ ਬੱਚੇ, ਸਾਡੇ ਲਈ ਇਹ ਘੜੀ ਕਿਸੇ ਬਖਸ਼ਿਸ਼ ਤੋਂ ਘੱਟ ਨਹੀਂ ਕਿ ਗੁਰੂ ਸਾਹਿਬਾਂ ਦੇ ਚਰਨ ਸਾਡੇ ਸਕੂਲ ਦੇ ਵਿਹੜੇ ਵਿੱਚ ਪਏ ਨੇ, ਕਿਉਂਕਿ ਇਹ ਉਹ ਵਿਹੜਾ ਹੈ ਕਿ ਜਿੱਥੋਂ ਵਿੱਦਿਆ ਦਾ ਦਾਨ ਮਿਲਦਾ ਹੈ। ਅਸੀਂ ਉਹਨਾਂ ਬੱਚਿਆਂ ਦੇ ਅੰਦਰ ਇੱਕ ਜੋਤ ਜਗਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿਨ੍ਹਾਂ ਨੇ ਆਉਣ ਵਾਲੇ ਸਮਿਆਂ ਦੇ ਵਿੱਚ ਸਾਡੇ ਨਾਂ ਰੁਸ਼ਨਾਉਣੇ ਨੇ। ਸੋ ਅਸੀਂ ਅੱਜ ਆਪਣੇ ਆਪ ਨੂੰ ਬਹੁਤ ਸੁਭਾਗੇ ਮਹਿਸੂਸ ਕਰਦੇ ਹਾਂ ਕਿ ਜਿੱਥੇ ਗੁਰੂ ਮਹਾਰਾਜ ਜੀ ਦੇ ਚਰਨ ਸਾਡੇ ਸਕੂਲ ਦੇ ਵਿਹੜੇ ਵਿੱਚ ਪਏ ਨੇ, ਉੱਥੇ ਇੰਨੀਆਂ ਮਹਾਨ ਸ਼ਖਸੀਅਤਾਂ, ਇੰਨੀਆਂ ਸੰਗਤਾਂ ਦੇ ਆਸ਼ੀਰਵਾਦ ਸਾਡੇ ਨਾਲ ਨੇ। ਸਾਡੇ ਲਈ ਇਹ ਸਮਾਂ ਵੀ ਗੁਰੂ ਸਾਹਿਬਾਂ ਦੀ ਕਿਸੇ ਬਖਸ਼ਿਸ਼ ਤੋਂ ਘੱਟ ਨਹੀਂ। ਪ੍ਰੋਗਰਾਮ ਨੂੰ ਜਿਹੜਾ ਅੱਗੇ ਆ, ਸਾਡਾ ਮੰਤਵ ਜਿਹੜਾ ਗੁਰੂ ਸਾਹਿਬ ਦੇ ਚਰਨ ਪਵਾਉਣ ਦਾ, ਪਾਠ ਕਰਵਾਉਣ ਦਾ ਇੱਕੋ ਹੀ ਸੀ ਕਿ ਸਾਡੇ ਬੱਚੇ ਆਉਣ ਵਾਲੇ ਸਮਿਆਂ ਦੇ ਵਿੱਚ ਹੋਰ ਤਰੱਕੀਆਂ ਕਰਨ।
ਸਤਿ ਸ੍ਰੀ ਅਕਾਲ ਜੀ, नमस्ते। मैं केनरा बैंक की तरफ से आया हूँ। तो मेरा नाम जनक राज नेगी है, पंडोरी खास में ब्रांच मैनेजर हूँ। केनरा बैंक की स्कॉलरशिप स्कीम के अंतर्गत हमारी जो अनुसूचित जाति और अनुसूचित जनजाति की जो अच्छी पढ़ने वाली लड़कियां हैं,
उनके लिए केनरा बैंक की तरफ से हम स्कॉलरशिप लेकर आए हैं। जिन्होंने अपने कम्युनिटी में अच्छे मार्क्स लिए, टॉप करा है, उनको हमारी तरफ से 5वीं से 7वीं तक के लिए 3000 की स्कॉलरशिप केनरा बैंक दे रहा है और 7वीं से लेकर 10वीं तक की बच्चियों के लिए 5000 रुपए जो हमने इनके खाते में डाल दिया है और हम इनको ये उपहार भी आज प्रेजेंट करेंगे ताकि ये अपने जिंदगी में थोड़ा प्रोत्साहित होकर और अच्छा करें।
ਵਰੁਣ ਗਿੱਲ। ਅਗਲੇ। ਅੱਠਵੀਂ ਜਮਾਤ ਦਾ ਬੱਚਾ ਸਾਡਾ ਗੁਰਨੂਰ ਕੌਰ।
ਹਰ ਮੈਂ ਸੋ ਹਰ ਜਨ ਪਿਆਰੇ।
ਸਕੂਲ ਦੀ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ ਕੈਨਰਾ ਬੈਂਕ ਦਾ ਮੈਨੇਜਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੱਚਿਆਂ ਨੂੰ ਬੈਂਕ ਵੱਲੋਂ ਇਹ ਜੋ ਐਨੂਅਲ ਸਹਾਇਤਾ ਪ੍ਰਦਾਨ ਕੀਤੀ ਹੈ। ਬਹੁਤ ਬਹੁਤ ਧੰਨਵਾਦ।
ਸਾਧ ਸੰਗਤ ਜੀ, ਬਹੁਤ ਧੰਨਵਾਦੀ ਹਾਂ ਸ਼੍ਰੀ ਪੁਰਸ਼ੋਤਮ ਕੁਮਾਰ ਜੀ ਹੋਰਾਂ ਦੇ, ਜਿਹੜੇ ਕਿ ਮੱਲੀ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ। ਅਸੀਂ ਸਮੂਹ ਨਗਰ ਵੱਲੋਂ ਇਹਨਾਂ ਦਾ ਸਨਮਾਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਤੋਂ ਬਾਅਦ ਛੇਵੀਂ ਜਮਾਤ ਜਿਹੜੀ ਕਿ ਹੁਣ ਸਾਡੇ ਕੋਲ ਸੱਤਵੀਂ ਜਮਾਤ ਹੈ, ਜੈਸਮੀਨ, ਪਹਿਲਾ ਸਥਾਨ ਹਾਸਲ ਕਰਨ ਵਾਲੀ ਸਾਡੀ ਬੱਚੀ। ਵਰੁਣ ਗਿੱਲ। ਅੱਠਵੀਂ ਜਮਾਤ ਦਾ ਬੱਚਾ ਸਾਡਾ ਗੁਰਨੂਰ ਕੌਰ।
ਕਿਤੇ ਕਮੀ ਆ ਤੇ ਪੇਰੈਂਟਸ ਖੁਦ ਆ ਕੇ ਮਿਲਣ, ਜਿਹੜਾ ਵੀ ਕੋਈ ਸਕੂਲ ਦਾ ਮੁਖੀ ਆ, ਆ ਕੇ ਦੱਸਣ ਵੀ ਆਹ ਪ੍ਰੋਬਲਮ ਹੈਗੀ ਆ, ਤੇ ਉਸ ਪ੍ਰੋਬਲਮ ਨੂੰ ਦੇਖਿਆ ਜਾਏਗਾ, ਜੇ ਇੱਥੇ ਸੋਲਵ ਕਰਨ ਵਾਲੀ ਇੱਥੇ ਸੋਲਵ ਕੀਤੀ ਜਾਏਗੀ, ਜੇ ਉਹਨੂੰ ਅੱਗੇ ਹਾਇਰ ਲੈਵਲ ਤੇ ਭੇਜਿਆ ਜਾਣਾ ਚਾਹੀਦਾ ਤੇ ਉੱਥੇ ਭੇਜਿਆ ਜਾਊਗਾ। ਮਤਲਬ ਜੇ ਕੋਈ ਅਸੀਂ ਸ਼ੁਰੂਆਤ ਕਰਾਂਗੇ, ਉਹਦੇ ਵਿੱਚ ਅੜਚਨਾਂ ਵੀ ਆਉਣੀਆਂ, ਉਹਨਾਂ ਦਾ ਹੱਲ ਵੀ ਲੱਭਿਆ ਜਾਊਗਾ ਤੇ ਉਹਨਾਂ ਨੂੰ ਜਿਹੜਾ ਆ, ਜੋ ਸਾਡਾ ਮੁੱਦਾ ਅਸੀਂ ਲੈ ਕੇ ਚੱਲੇ ਆ, ਉਹਨੂੰ ਹਾਸਲ ਕਰਨਾ ਸਾਡੀ ਹਿੰਮਤ ਦੇ ਨਾਲ ਹੀ ਹੋਏਗਾ। ਇਹਦੇ ਵਿੱਚ ਜਿਹੜਾ ਹੁਣ ਅਸੀਂ ਜਿਹੜੀ ਆਪਣੀ ਸੁਸਾਇਟੀ, ਇਹਦਾ ਤਾਂ ਬਹੁਤ ਹੀ ਵਧੀਆ ਇਹਨਾਂ ਨੇ ਸ਼ੁਰੂਆਤ ਕਰ ਦਿੱਤੀ ਹੈ, ਤੇ ਪਰ ਸਰਕਾਰ ਨੇ ਵੀ, ਸਰਕਾਰ ਜਿਹੜੀ ਆ ਸਾਨੂੰ ਜੋ ਸਹੂਲਤਾਂ ਦੇ ਰਹੀ ਆ, ਗ੍ਰਾਂਟਾਂ ਦੇ ਰਹੀ ਹੈ, ਉਹਨਾਂ ਦਾ ਵੀ ਯੋਗਦਾਨ ਆ। ਉਹ ਵੀ ਜਿਹੜੇ ਆ ਮੇਨ ਇਹੋ ਹੀ ਆ ਵੀ ਸਰਕਾਰੀ ਸਕੂਲਾਂ ਨੂੰ ਜਿਹੜੀ ਇਹਦੀ ਦਿੱਖ ਖਰਾਬ।